ਅਸੀਂ ਸੋਚ ਸਕਦੇ ਕੁਝ ਵੀ ਕਰ ਨਹੀਂ ਸਕਦੇ, ਕਰਨਾ ਉਹਨੇ ਉੱਪਰ ਵਾਲੇ ਨੇ।
ਇਹ ਗਿਲਾ ਨਹੀਂ ਹੁੰਦਾ ਕਿ ਬੱਤੀ ਸਾਲ ਤੇਤੀ ਸਾਲ ਜ਼ਿੰਦਗੀ ਦੇ ਜੇਲ੍ਹ 'ਚ ਨਿਕਲ ਗਏ?
ਜੈ ਬਸਾਲੇ ਤੇ ਬੈਸਾ ਸੁਆਮੀ, ਜੈ ਭੇਜੇ ਤੈ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਬਕੁੰਠ ਹੈ ਥਾਵਾਂ।
ਮੋਰਚੇ ਦੇ ਬਾਰੇ ਗੁਰਦੀਪ ਸਿੰਘ ਖਹਿੜਾ ਖੁਦ ਕੀ ਸੋਚਦੇ?
ਗੌਰਮੈਂਟ ਨੂੰ ਆਪਾਂ ਉਹ ਕੰਮ ਕਰਾਈਏ ਜਿਹੜਾ ਹੋ ਸਕਦਾ,
ਮੌਮ ਦੇ ਨਾਲ ਗਿਲਾ ਹੈ ਕੋਈ?
ਜਿਹੜਾ ਸਾਨੂੰ ਪਤਾ ਵੀ ਇਹ ਕੰਮ ਅਜੇ ਹੋਣਾ ਨਹੀਂ। ਜਿਹੜਾ ਕੋਰਟ ਜਿੰਨਾ ਚਿਰ ਕੋਰਟ 'ਚ ਕੋਈ ਵੀ ਆ, ਜਿਹੜੇ ਕੇਸ ਕੋਰਟ 'ਚ ਚੱਲਦੇ, ਉਹਦਾ ਉਹ ਸਰਕਾਰ ਕੋਰਟ ਦੇ ਫੈਸਲੇ ਤੋਂ ਬਿਨਾਂ ਨਹੀਂ ਛੱਡ ਸਕਦੀ।
ਤੁਹਾਡੀ ਜਦੋਂ ਕਿਤੇ ਦਵਿੰਦਰਪਾਲ ਭੁੱਲਰ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਆ, ਉਹਨਾਂ ਦੀ ਸਿਹਤ ਕਿੱਦਾਂ ਤੁਸੀਂ ਮਹਿਸੂਸ ਕੀਤੀ? ਗੱਲਬਾਤ ਤੁਹਾਡੀ ਵੀ ਹੋਈ ਹੋਏਗੀ।
ਸੁਪਰੀਮ ਕੋਰਟ ਜਿੰਨਾ ਚਿਰ ਜਿਹੜੇ ਕੇਸਾਂ ਦਾ ਫੈਸਲਾ ਨਹੀਂ ਕਰਦਾ, ਓਨਾ ਚਿਰ ਸਰਕਾਰ ਕੋਈ ਵੀ ਬੰਦੀ ਸਿੰਘ ਨੂੰ ਰਿਹਾ ਨਹੀਂ ਕਰ ਸਕਦੀ।
ਜਗਤਾਰ ਸਿੰਘ ਹਵਾਰਾ ਵੀ ਉਸੇ ਜੇਲ੍ਹ ਦੇ ਵਿੱਚ ਨੇ, ਕਦੇ ਮੁਲਾਕਾਤ ਹੋ ਪਾਈ? ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੈਂ ਹਾਂ ਗਗਨਦੀਪ ਸਿੰਘ ਤੇ ਤੁਸੀਂ ਵੇਖ ਰਹੇ ਹੋ The State Tv. Kaumi Insaf Morcha ਇੱਕ ਪਾਸੇ ਚੱਲ ਰਿਹਾ ਹੈ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਬਹੁਤ ਵੱਡੇ ਪੱਧਰ ਦੇ ਉੱਤੇ ਹੁਣ ਤੂਲ ਫੜਦਾ ਜਾ ਰਿਹਾ ਹੈ। ਇਹਨਾਂ ਦਿਨਾਂ ਦੇ ਦਰਮਿਆਨ ਇੱਕ ਬੰਦੀ ਸਿੰਘ ਪੈਰੋਲ ਦੇ ਉੱਤੇ ਆਏ ਨੇ, ਗੁਰਦੀਪ ਸਿੰਘ ਖਹਿੜਾ ਉਹਨਾਂ ਦਾ ਨਾਮ ਹੈ। ਉਹਨਾਂ ਦੇ ਪਿੰਡ ਜ਼ਿਲ੍ਹਾ amritsar ਦਾ ਪਿੰਡ ਹੈ ਜੱਲੂਪੁਰ ਖੇੜਾ, ਉਸੇ ਪਿੰਡ ਦੇ ਵਿੱਚ ਮੌਜੂਦ ਆ। ਸਾਡੇ ਨਾਲ ਮੌਜੂਦ ਨੇ ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਸੰਘਰਸ਼ਮਈ ਜੀਵਨ ਰਿਹਾ ਉਹਨਾਂ ਦਾ, ਕਿਉਂਕਿ ਸਭ ਤੋਂ ਲੰਬੀ ਜੇਲ੍ਹ ਜੇ ਕਿਸੇ ਨੂੰ ਹੋਈ ਹੈ ਤਾਂ ਉਹ ਸਾਰੇ ਬੰਦੀ ਸਿੰਘਾਂ ਦੇ ਵਿੱਚੋਂ ਗੁਰਦੀਪ ਸਿੰਘ ਖਹਿੜਾ ਨੇ, ਕਿਉਂਕਿ ਅੱਜ ਤੇਤੀਵਾਂ ਸਾਲ ਜਿਹੜਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਲਗਾਤਾਰ ਚੱਲ ਰਿਹਾ। ਖਹਿੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਬਾਹਰ ਆਏ ਹੋ ਤੇ ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਆ ਬਹੁਤ ਕੁਝ ਬਦਲਦਾ ਹੈ। ਪਰਿਵਾਰ ਦੇ ਵਿੱਚ ਕੀ ਕੁਝ ਬਦਲਿਆ ਹੁਣ ਤੱਕ, ਜਦੋਂ ਤੋਂ ਲਗਾਤਾਰ ਬੱਤੀ ਸਾਲਾਂ 'ਚ ਜੇਲ੍ਹ ਦੀ ਯਾਤਰਾ ਰਹੀ ਹੈ, ਪਰਿਵਾਰ 'ਚ ਕੀ ਕੁਝ ਬਦਲ ਗਿਆ?
ਪਰਿਵਾਰ 'ਚ ਇਹ ਹੈ ਵੀ ਦੋ ਹਜ਼ਾਰ ਸੋਲਾਂ ਤੋਂ ਮੈਂ ਲਗਾਤਾਰ ਪਰੋਲ 'ਤੇ ਆ ਰਿਹਾ ਵਾਂ ਅਤੇ ਆਉਂਦਿਆਂ ਪਹਿਲਾਂ ਆਨੰਦ ਕਾਰਜ ਵੀ ਨਹੀਂ ਹੋਇਆ ਅਤੇ ਦੋ ਹਜ਼ਾਰ ਸਤਾਰਾਂ 'ਚ ਆਨੰਦ ਕਾਰਜ ਹੋਇਆ ਸਾਡਾ।
ਹੂੰ ਹੂੰ ਹੂੰ
ਫਿਰ ਇੱਦਾਂ ਕਰਕੇ ਹਰ ਵਾਰੀ ਸਾਲ ਪਰੋਲ 'ਤੇ ਆਉਂਦੇ ਰਹੇ ਹਾਂ। ਮਾਤਾ ਪਿਤਾ ਸੀ ਅਤੇ ਉਹ ਗੁਜ਼ਰ ਗਏ, ਚੜ੍ਹਾਈ ਕਰ ਗਏ ਆ।
ਹੂੰ ਹੂੰ
ਹਾਂਜੀ, ਅਤੇ ਮਾਤਾ ਨੇ ਦੋ ਹਜ਼ਾਰ ਉੱਨੀ 'ਚ ਕੀਤੀ ਆ ਅਤੇ ਪਿਤਾ ਜੀ ਦੋ ਹਜ਼ਾਰ ਇੱਕੀ 'ਚ ਚੜ੍ਹਾਈ ਕਰ ਗਏ।
ਜੀ।
ਅਤੇ ਹੁਣ ਸਿੰਘਣੀ ਆ ਅਤੇ ਅਸੀਂ ਆ ਦੋਵੇਂ ਜੀ।
ਹੂੰ ਪਰਿਵਾਰ ਦੇ ਵਿੱਚ ਕੋਈ ਜੀਅ ਬਚਿਆ?
ਇਹ ਹੁਣ ਨਹੀਂ ਪੁਰਾਣਾ ਜੀ ਹੁਣ ਕੋਈ ਨਹੀਂ ਬਚਿਆ। ਹਾਂਜੀ,
ਤੁਹਾ ਜ਼ਿਕਰ ਕਰ ਰਹੇ ਸੀ ਕਿ ਤੁਹਾਡੇ ਭਰਾ ਸੀਗੇ ਜਿਹੜੇ, ਉਹ ਵੀ ਉਸੇ ਸਮੇਂ ਦੇ ਦੌਰਾਨ ਜਿਹੜੇ ਇਸ ਸੰਸਾਰ ਤੋਂ ਚਲੇ ਗਏ।
ਆ ਉਹ ਉੱਨੀ ਸੌ ਮੈਂ ਨੱਬੇ 'ਚ ਮੈਨੂੰ ਫੜਿਆ ਤੇ ਉੱਨੀ ਸੌ ਬਾਨਵੇਂ 'ਚ ਉਹਨੂੰ ਚੱਕ ਲਿਆ ਸੀ ਇੱਦਾਂ ਖਡੂਰ ਸਾਹਿਬ ਕਾਰ ਸੇਵਾ ਵਾਲਿਆਂ ਦੇ ਕੋਲ ਸੇਵਾ ਕਰਨ ਜਾਂਦੇ ਸੀ ਬਾਬਾ ਜੀ।
ਹੂੰ ਹੂੰ ਹੂੰ
ਵਾਪਸ ਆਉਂਦਿਆਂ ਬੱਸ 'ਚੋਂ ਚੁੱਕਿਆ ਗੋਇੰਦਵਾਲ ਸਾਹਿਬ ਵਾਲੀ ਪੁਲਿਸ ਨੇ, ਅਤੇ ਉਹਦਾ ਮੁੜ ਕੇ ਕਹਿੰਦੇ ਰਹੇ ਆ ਵੀ ਮਤਲਬ ਅਸੀਂ ਛੱਡ ਦਿੰਦੇ ਹਾਂ, ਛੱਡ ਦਿੰਦੇ ਹਾਂ, ਅਤੇ ਪੈਸੇ ਮੁੜ ਕੇ ਜਦੋਂ ਗਏ ਆ ਤਾਂ ਫਿਰ ਕਹਿੰਦੇ ਭੱਜ ਗਿਆ, ਭੱਜਿਆ ਕਰਾਰ ਦਿੱਤਾ, ਜਦੋਂ ਕਿ ਮਾਰ ਦਿੱਤਾ ਗਿਆ।
ਹੂੰ ਹੂੰ
ਸਾਨੂੰ ਪਤਾ ਲੱਗਿਆ ਸੀ ਮਾਰ ਦਿੱਤਾ।
ਜੀ।
ਹਾਂਜੀ।
ਖਹਿੜਾ ਸਾਹਿਬ, ਲਗਾਤਾਰ ਜੇਲ੍ਹਾਂ ਵੱਖ-ਵੱਖ ਸੂਬੇ ਦੇ ਦੇਖ ਲਈ, ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਗੁਰਦੀਪ ਸਿੰਘ ਖਹਿੜਾ ਹੁਣ ਤੱਕ ਰਹੇ ਨੇ?
ਮੈਂ delhi ਤਿਹਾੜ ਜੇਲ੍ਹ ਦੇ ਵਿੱਚ ਰਿਹਾ ਵਾਂ ਪੰਦਰਾਂ ਸਾਲ।
ਹੂੰ
ਉੱਥੇ ਜੇਲ੍ਹ ਨੰਬਰ ਤਿਹਾੜ ਤਿੰਨ, ਜੇਲ੍ਹ ਨੰਬਰ ਦੋ ਅਤੇ ਜ਼ਿਲ੍ਹਾ ਜੇਲ੍ਹ।
ਹੂੰ ਜਗਤਾਰ ਸਿੰਘ ਹਵਾਰਾ ਵੀ ਉਸੇ ਜੇਲ੍ਹ ਦੇ ਵਿੱਚ ਨੇ, ਕਦੇ ਮੁਲਾਕਾਤ ਹੋ ਪਾਈ ਹੈ?
ਇੱਕ ਵਾਰ ਹੌਸਪੀਟਲ ਅਚਾਨਕ ਅਸੀਂ ਜੇਲ੍ਹ ਦੇ ਅੰਦਰ ਹੀ ਇੱਕ ਹੌਸਪੀਟਲ ਆ, ਅਤੇ ਉੱਥੇ ਮਤਲਬ ਅਚਾਨਕ ਅਸੀਂ ਵੀ ਆਏ ਅਤੇ ਉਹ ਵੀ ਜੇਲ੍ਹ 'ਚੋਂ ਆਇਆ ਸੀ ਆਪਣੇ ਇਲਾਜ ਵਾਸਤੇ, ਅਤੇ ਉਦੋਂ ਉੱਥੇ ਇਕੱਠੇ ਹੋਏ, ਫਤਿਹ ਸਾਂਝੀ ਹੋਈ ਆ, ਹੋਰ ਕੋਈ ਗੱਲ ਲੰਮਾ ਚੌੜੀ ਗੱਲਬਾਤ ਨਹੀਂ ਹੋਈ।
ਹੂੰ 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 ਇੱਕ ਹੋਰ ਲਗਾਤਾਰ ਸਾਰੀਆਂ ਵੱਖੋ ਵੱਖਰੀਆਂ ਜੇਲ੍ਹਾਂ 'ਚ ਰਹਿ ਰਹੇ ਹੋ, ਕਦੇ ਕਿਸੇ ਹੋਰ ਬੰਦੀ ਸਿੰਘ ਦੇ ਨਾਲ ਜੇਲ੍ਹ 'ਚ ਮੁਲਾਕਾਤ ਹੋਈ ਹੋਵੇ?
ਹਾਂਜੀ। ਹੋਰ ਉੱਥੇ delhi ਤਿਹਾੜ ਜੇਲ੍ਹ ਦੇ ਵਿੱਚ ਪਰਮਜੀਤ ਸਿੰਘ ਭਿਉਰਾ ਰਿਹਾ ਵਾ, ਦਇਆ ਸਿੰਘ ਲਾਹੌਰੀਆ, ਦਵਿੰਦਰਪਾਲ ਸਿੰਘ ਭੁੱਲਰ, ਉਹ ਇੱਕੇ ਤਿਹਾੜ ਜੇਲ੍ਹ 'ਚ ਰਹੇ ਅਸੀਂ, ਅਤੇ ਉਹ ਉਹਨਾਂ ਨਾਲ ਇੱਦਾਂ ਵਿੱਚ ਵਾਰ ਜਦੋਂ ਹੌਸਪੀਟਲ ਵਗੈਰਾ ਕਦੇ ਆਉਂਦੇ ਅਸੀਂ, ਕਿਉਂਕਿ ਮੇਰੀ ਡਿਊਟੀ ਜਿਹੜੀ ਸੀ ਐਸ ਐਮ ਸੀਨੀਅਰ ਮੈਡੀਕਲ ਅਫਸਰ ਜਿਹੜਾ ਉਹਦੇ ਨਾਲ ਸੀ, ਅਤੇ ਉਹ ਫਿਰ ਆਉਂਦੇ ਜਾਂ ਇੱਦਾਂ ਮਿਲ ਲੈਂਦੇ ਸੀ।
ਹੂੰ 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 ਹੂੰ
ਹਾਂਜੀ।
ਦਵਿੰਦਰਪਾਲ ਭੁੱਲਰ ਹੋਣਾ ਦੇ ਬਾਰੇ ਵੀ ਕਈ ਵਾਰ ਜ਼ਿਕਰ ਆਇਆ ਵੀ ਉਹਨਾਂ ਦੀ ਜਿਹੜੀ ਸਿਹਤ ਆ ਬਹੁਤੀ ਸਾਜ਼ਗਾਰ ਨਹੀਂ ਆ, ਦਿਮਾਗੀ ਤੌਰ 'ਤੇ ਉੱਤੇ ਜਿਹੜਾ ਉਹਨਾਂ ਨੂੰ ਬਹੁਤ ਵੱਡਾ ਟਾਰਚਰ ਰਿਹਾ।
ਹਾਂਜੀ।
ਤੇ ਤੁਹਾਡੀ ਜਦੋਂ ਕਿਤੇ ਦਵਿੰਦਰਪਾਲ ਭੁੱਲਰ ਹੋਣਾ ਦੇ ਨਾਲ ਮੁਲਾਕਾਤ ਹੁੰਦੀ ਆ, ਉਹਨਾਂ ਦੀ ਸਿਹਤ ਕਿੱਦਾਂ ਤੁਸੀਂ ਮਹਿਸੂਸ ਕੀਤੀ? ਗੱਲਬਾਤ ਤੁਹਾਡੀ ਵੀ ਹੋਈ ਹੋਏਗੀ, ਫਤਿਹ ਸਾਂਝੀ ਹੋਈ ਹੋਏਗੀ?
ਹਾਂ ਵੇਖੋ, ਉਹ ਅਚਾਨਕ ਹੀ ਜਦੋਂ ਇੱਥੇ ਛੁੱਟੀ ਆਏ ਸੀਗੇ, ਆਨੰਦ ਕਾਰਜ ਸੀ ਜਦੋਂ ਸਾਡਾ, ਅਤੇ ਉਹ ਵੀ ਛੁੱਟੀ 'ਤੇ ਸੀ, ਅਤੇ delhi ਜੇਲ੍ਹ 'ਚ ਇਕੱਠੇ ਰਹੇ ਅਸੀਂ ਖੁੱਲ੍ਹੇ ਗਿਣਤੀ ਤੋਂ, ਉੱਥੇ ਮਿਲਦੇ ਰਹੇ ਇੱਕ ਦੂਜੇ ਨੂੰ, ਹੋਰ ਕੋਈ ਇਹੋ ਜਿਹੀ ਪਾਬੰਦੀ ਨਹੀਂ ਹੁੰਦੀ, ਮਿਲ ਸਕਦੇ ਹਾਂ।
ਜੀ। ਹੂੰ ਹੂੰ
ਅਤੇ ਉਹਦੇ ਨਾਲ ਫਿਰ ਆਨੰਦ ਕਾਰਜ 'ਤੇ ਉਹਨਾਂ ਨੂੰ ਛੱਡਿਆ ਸੀ, ਆਨੰਦ ਕਾਰਜ 'ਤੇ ਆਏ ਸੀ ਬਸ, ਅਤੇ ਠੀਕ ਕਰਦੇ ਸੀ ਬਸ।
ਜਦੋਂ ਬੰਦੀ ਸਿੰਘ ਇਕੱਠੇ ਹੁੰਦੇ ਹੋ, ਖਾਸ ਕਰਕੇ ਜਿਨ੍ਹਾਂ ਤਕਰੀਬਨ ਗਿਆਰਾਂ ਦੇ ਕਰੀਬ ਬੰਦੀ ਸਿੰਘਾਂ ਦੀ ਲਿਸਟ ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਮਿਲਦੀ ਆ, ਜਦੋਂ ਸਿੰਘ ਸਿੰਘ ਤੁਸੀਂ ਉਸ ਸਮੇਂ ਦੇ ਆਪਸ 'ਚ ਇਕੱਠੇ ਹੁੰਦੇ ਹੋ, ਵਿਚਾਰ ਚਰਚਾ ਕੀ ਹੁੰਦੀ ਹੈ ਤੁਹਾਡੀ?
ਹੂੰ ਵਿਚਾਰ ਚਰਚਾ ਕੋਈ ਇੰਨਾ ਟਾਈਮ ਨਹੀਂ ਮਿਲਦਾ ਜੇਲ੍ਹ ਦਾ, ਇੰਨਾ ਟਾਈਮ ਨਹੀਂ ਮਿਲਦਾ, ਬਸ ਉਦੋਂ ਹੈਲੋ ਹਾਏ, ਕਿੱਦਾਂ ਵਾ, ਕੀ ਹਾਲ ਆ, ਸਿਹਤਾਂ ਕਿਵੇਂ ਆ, ਬਸ ਉਹ ਖਾਣੇ ਪੀਣੇ 'ਚ ਰੁੱਝ ਜਾਈਦਾ।
ਹੂੰ ਹੂੰ ਹੂੰ
ਹਾਂ, ਉੱਥੇ ਚਾਹ ਬਣਾਓ ਜੀ, ਐਂ ਕਰੋ ਜੀ, ਇਹ ਬਸ ਉੱਥੇ ਹੀ ਰੁੱਝ ਜਾਈਦਾ, ਹੋਰ ਕੋਈ ਸਲਾਹ।
ਖਹਿੜਾ ਸਾਹਿਬ, ਤੇਤੀ ਸਾਲ ਦਾ ਸਮਾਂ ਗੁਜ਼ਰ ਗਿਆ ਜੇਲ੍ਹ 'ਚ।
ਹਾਂਜੀ, ਇਹ ਤੇਤੀ ਸਾਲ ਜਾ ਰਿਹਾ, ਮਤਲਬ ਬੱਤੀ ਸਾਲ ਪੂਰੇ ਹੋ ਗਏ, ਛੇ ਦਸੰਬਰ ਨੂੰ ਬੱਤੀ ਸਾਲ ਪੂਰੇ ਹੋ ਜਾ ਹੋ ਗਏ ਸਾਡੇ, ਛੇ ਦਸੰਬਰ ਨੂੰ ਸਾਲ ਪੂਰਾ ਹੋ ਜਾਂਦਾ।
ਹੂੰ ਹੂੰ
ਉਹ ਕੇਸ ਲੱਗਾ ਛੇ ਦਸੰਬਰ ਉੱਨੀ ਸੌ ਨੱਬੇ ਨੂੰ। ਹਾਂਜੀ।
ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਤੁਸੀਂ ਜਦੋਂ ਜੇਲ੍ਹ 'ਚ ਹੋਵੋਗੇ ਅਖਬਾਰ ਵਗੈਰਾ ਉੱਥੇ ਆਉਂਦੀ ਹੈ, ਸੱਤ ਤਰੀਕ ਨੂੰ ਕੌਮੀ ਇਨਸਾਫ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ, ਖਬਰਾਂ ਲੱਗਦੀਆਂ ਨੇ, ਜੇਲ੍ਹ ਦੇ ਵਿੱਚ ਖਬਰ ਪੜ੍ਹ ਲਈ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ?
ਹਾਂਜੀ, ਪੜ੍ਹੀ ਸੀ, ਪੜ੍ਹੀ ਸੀ।
ਕਦੇ ਤੁਹਾਡੇ ਪਰਿਵਾਰ ਦੇ ਤੱਕ ਜਾਂ ਤੁਹਾਡੇ ਤੱਕ ਕਦੇ ਗੱਲਬਾਤ ਹੋਈ ਹੋਵੇ?
ਹਾਂਜੀ, ਸਾਡੇ ਮਤਲਬ ਉੱਥੋਂ ਅੰਦਰੋਂ ਇਹ ਇਨਸਾਫ ਮੋਰਚੇ ਵੱਲੋਂ ਪਰਿਵਾਰ ਨਾਲ ਮੋਰਚੇ ਬਾਰੇ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਜੀ।
ਹੁਣ ਜਦੋਂ ਜੇਲ੍ਹ ਚੋਂ ਬਾਹਰ ਆਏ ਹੋ, ਕੌਮੀ ਇਨਸਾਫ਼ ਮੋਰਚੇ ਦੇ ਵਿੱਚੋਂ ਕੋਈ ਤੁਹਾਨੂੰ ਹੁਣ ਤੱਕ ਮਿਲਣ ਆਇਆ ਹੋਵੇ?
ਨਹੀਂ, ਅਜੇ ਤੱਕ ਕੋਈ ਨਹੀਂ ਆਇਆ।
ਕੋਈ ਫੋਨ ਆਇਆ ਹੋਵੇ ਤੁਹਾਨੂੰ?
ਨਹੀਂ, ਫੋਨ ਵੀ ਕੋਈ ਨਹੀਂ ਆਇਆ। ਆਪਣਾ ਇੰਟਰਵਿਊ ਜ਼ਰੂਰ ਟੀ ਵੀ 'ਤੇ ਵੇਖਿਆ ਵੀ ਉਹ ਕਹਿ ਰਹੇ ਸੀਗੇ ਮਤਲਬ ਵੀ ਅਸੀਂ ਜਾਣਾ ਵਾ, ਜਾਵਾਂਗੇ ਅਸੀਂ।
ਹੂੰ ਤੁਹਾਡੀ ਤੁਹਾਡੀ ਨਿੱਜੀ ਰਾਏ ਕੀ ਹੈ ਮੋਰਚੇ ਦੇ ਬਾਰੇ? ਮੋਰਚੇ ਦੇ ਬਾਰੇ ਗੁਰਦੀਪ ਸਿੰਘ ਖਹਿੜਾ ਖੁਦ ਕੀ ਸੋਚਦੇ ਨੇ?
ਮੈਂ ਕਹਿੰਦਾ ਵੀ ਮੋਰਚਾ ਲੱਗਾ ਚੰਗੀ ਗੱਲ ਆ, ਮੇਰੀ ਪੂਰੀ ਹਮਾਇਤ ਆ। ਇਹ ਨਹੀਂ ਮੈਂ ਕਹਿੰਦਾ ਵੀ ਮੋਰਚੇ ਨੂੰ ਕੋਈ ਹਮਾਇਤ ਨਹੀਂ ਗੀ, ਪਰ ਮੈਂ ਕਹਿੰਦਾ ਵੀ ਉੱਥੇ ਆਪਾਂ ਜਦੋਂ ਕੋਈ ਗੱਲ ਕਰ ਦਿੰਦਾ ਵੀ ਅੱਤਵਾਦੀ ਆ, ਸਿੱਖ ਬੰਦੀਆਂ ਜਦੋਂ ਗੱਲ ਅੱਤਵਾਦੀ ਆ ਇੱਦਾਂ, ਹਾਂਜੀ, ਅਤੇ ਟੋਟਲੀ ਮਤਲਬ ਇਹ ਗੱਲ ਕਰੀਏ ਵੀ ਟੋਟਲੀ ਜਿਹੜਾ ਵੀ ਪੂਰੇ ਭਾਰਤ ਦੇ ਵਿੱਚ ਜਿਹੜੇ ਵੀ ਕੈਦੀ ਨੇ ਕੋਰਟ ਵੱਲੋਂ ਦਿੱਤੀ ਹੋਈ ਸਜ਼ਾ ਪੂਰੀ ਕਰ ਲਈ ਆ, ਮਾਨਵ ਅਧਿਕਾਰ ਦੇ ਦੇ ਹੱਕਾਂ ਦੀ ਰਾਖੀ ਕਰਦਿਆਂ ਹੋਇਆਂ ਸੈਂਟਰ ਗੌਰਮੈਂਟ ਉਹਨਾਂ ਸਾਰਿਆਂ ਨੂੰ ਰਿਲੀਜ਼ ਕਰਨਾ ਚਾਹੀਦਾ ਰਾਸ਼ਟਰਪਤੀ ਵੱਲੋਂ ਆਮ ਮਾਫੀ ਤਹਿਤ।
ਹੂੰ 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 ਹੂੰ
ਹਾਂਜੀ, ਇਹ ਆਵਾਜ਼ ਉੱਠੇ।
ਜਦੋਂ ਹੁਣ ਜਦੋਂ ਹੁਣ ਕੌਮੀ ਇਨਸਾਫ਼ ਮੋਰਚਾ ਚੱਲੀ ਜਾਂਦਾ, ਤਕਰੀਬਨ ਪੰਜ ਦੇ ਕਰੀਬ ਸਿੰਘ ਅਜਿਹੇ ਨੇ ਜਿਹੜੇ ਲਗਾਤਾਰ ਪਰੋਲ ਦੇ ਉੱਤੇ ਆਉਂਦੇ ਨੇ, ਜਿਹੜੇ ਲਗਾਤਾਰ ਛੁੱਟੀ ਦੇ ਉੱਤੇ ਵੀ ਆਉਂਦੇ ਨੇ, ਜਿਨ੍ਹਾਂ 'ਚ ਤੁਸੀਂ ਵੀ ਹੋ।
ਹਾਂਜੀ ਹਾਂਜੀ।
ਲਗਾਤਾਰ ਇਹ ਕਈ ਕਈ ਜਗ੍ਹਾ 'ਤੇ ਅਸੀਂ ਵੀ ਸੁਣਿਆ ਕਿ ਇਹਨਾਂ ਨੂੰ ਪਹਿਲਾਂ ਜਿਹੜਾ ਇਹਨਾਂ ਦੇ ਬਾਰੇ ਇੱਕ ਮੋਰਚਾ ਅਜਿਹਾ ਹੋਣਾ ਚਾਹੀਦਾ, ਇੱਕ ਆਵਾਜ਼ ਇਹਨਾਂ ਦੇ ਬਾਰੇ ਉੱਠਣੀ ਚਾਹੀਦੀ ਕਿ ਪਹਿਲਾਂ ਜਿਨ੍ਹਾਂ ਦੇ ਪੈਂਡਿੰਗ ਕੇਸ ਨਹੀਂ ਹੈ, ਇਹ ਬਾਹਰ ਆਉਣੇ ਚਾਹੀਦੇ।
ਕਿਉਂ ਮਤਲਬ ਵੇਖੋ, ਗੌਰਮੈਂਟ ਨੂੰ ਆਪਾਂ ਉਹ ਕੰਮ ਕਰਾਈਏ ਜਿਹੜਾ ਹੋ ਸਕਦਾ, ਠੀਕ ਹੈ ਨਾ, ਜਿਹੜਾ ਸਾਨੂੰ ਪਤਾ ਵੀ ਇਹ ਕੰਮ ਅਜੇ ਹੋਣਾ ਨਹੀਂ। ਜਿਹੜਾ ਕੋਰਟ ਜਿੰਨਾ ਚਿਰ ਕੋਰਟ 'ਚ ਕੋਈ ਵੀ ਆ, ਜਿਹੜੇ ਕੇਸ ਕੋਰਟ 'ਚ ਚੱਲਦੇ ਉਹਦਾ ਉਹ ਸਰਕਾਰ ਕੋਰਟ ਦੇ ਫੈਸਲੇ ਤੋਂ ਬਿਨਾਂ ਨਹੀਂ ਛੱਡ ਸਕਦੀ। ਜਿੰਨਾ ਚਿਰ ਕੋਰਟ ਦੇ ਵਿੱਚ ਕੋਈ ਵੀ ਰਿਟ ਪਟੀਸ਼ਨ ਦਾਖਲ ਆ ਜਾਂ ਕੋਈ ਕੇਸ ਫੈਸਲਾ ਨਹੀਂ ਹੋਇਆ, ਸੈਸ਼ਨ ਤੋਂ ਹੋ ਗਿਆ, ਹਾਈ ਕੋਰਟ ਤੋਂ ਨਹੀਂ ਹੋਇਆ, ਜਾਂ ਹਾਈ ਕੋਰਟ ਤੋਂ ਹੋ ਗਿਆ, ਸੁਪਰੀਮ ਕੋਰਟ 'ਤੇ ਆ ਫੈਸਲਾ, ਉਹ ਸੁਪਰੀਮ ਕੋਰਟ ਜਿੰਨਾ ਚਿਰ ਜਿਹੜੇ ਕੇਸਾਂ ਦਾ ਫੈਸਲਾ ਨਹੀਂ ਕਰਦਾ, ਓਨਾ ਚਿਰ ਸਰਕਾਰ ਕੋਈ ਵੀ ਬੰਦੀ ਸਿੰਘ ਨੂੰ ਰਿਹਾ ਨਹੀਂ ਕਰ ਸਕਦੀ। ਉਹਨਾਂ ਨੂੰ ਰਿਹਾ ਕਰ ਸਕਦੀ ਆ ਜਿਨ੍ਹਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ ਗਾ, ਜਿਨ੍ਹਾਂ ਦੇ ਫੈਸਲੇ ਹੋ ਚੁੱਕੇ ਆ। ਹਾਂਜੀ,
ਖਹਿੜਾ ਸਾਹਿਬ, ਕਿਹੜਾ ਕਿਹੜਾ ਕੇਸ ਆ ਤੁਹਾਡੇ ਉੱਤੇ ਹੁਣ ਤੱਕ?
ਮੇਰੇ 'ਤੇ ਦੋਵੇਂ ਬੰਬ ਬਲਾਸਟ ਕੇਸ ਪਾਏ ਆ, ਇੱਕ ਦਿੱਲੀ ਦਾ ਸੀ ਅਤੇ ਕਰਨਾਟਕਾ ਸਟੇਟ ਦਾ ਸੀ। ਦਿੱਲੀ 'ਚ ਜਿਹੜਾ ਬੰਬ ਬਲਾਸਟ ਸੀ ਉੱਥੇ ਉਮਰ ਕੈਦ ਹੋਈ ਅਤੇ ਜਿਹੜਾ ਕਰਨਾਟਕ ਵਾਲਾ ਕੇਸ ਆ ਉਹਨਾਂ ਬਾਅਦ 'ਚ ਫੈਸਲਾ ਦਿੱਤਾ ਅਤੇ ਉਹ ਉੱਥੇ ਵੀ ਉਮਰ ਕੈਦ ਹੋਈ ਅਤੇ ਉਹਨਾਂ ਜੋ ਸਜ਼ਾ ਦਿੱਤੀ ਉਸ ਜੱਜ ਨੇ ਜੱਜਮੈਂਟ 'ਚ ਕਿਹਾ ਕਿ ਮਤਲਬ ਦਿੱਲੀ 'ਚ ਜਿਹੜੀ ਉਮਰ ਕੈਦ ਆ ਉਹ ਉਮਰ ਕੈਦ ਦੇ ਨਾਲ ਨਾਲ ਹੀ ਇਹ ਸਜ਼ਾ ਚੱਲੂਗੀ। ਦਿੱਲੀ ਗੌਰਮੈਂਟ ਨੇ ਸਾਨੂੰ ਜਿਹੜਾ ਦੋ ਹਜ਼ਾਰ ਦਸ ਦੇ ਵਿੱਚ ਵੀਹ ਸਾਲ ਪੂਰੇ ਹੋਣ 'ਤੇ ਰਿਲੀਜ਼ ਕਰਤਾ, ਮਾਫੀ ਪਾ ਕੇ ਸਾਡੇ 'ਤੇ ਚੌਵੀ ਸਾਲ ਪੂਰੇ ਕੀਤੇ। Hard work, good character, good health, ਇਹ ਰਿਕਮੈਂਡ ਕਰਕੇ ਅਤੇ ਫਿਰ ਗਵਰਨਰ ਤੋਂ ਸਾਈਨ ਹੋਏ ਸਾਡੇ 'ਤੇ ਰਿਲੀਜ਼ ਹੋਇਆ, ਫਿਰ ਉਹਨਾਂ ਕਰਨਾਟਕ ਭੇਜ ਦਿੱਤਾ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਇਹ ਸਜ਼ਾ ਬਰਾਬਰ ਆ, ਪੂਰੀ ਹੋ ਚੁੱਕੀ ਉੱਥੇ ਵੀ ਤੇ ਉੱਥੇ ਵੀ, ਤੇ ਇੱਥੋਂ ਜਾਂਦਿਆਂ ਕਰਨਾਟਕ ਗੌਰਮੈਂਟ ਤੋਂ ਮੈਥੋਂ ਰਿਲੀਜ਼ ਕਰਨਾ ਚਾਹੀਦਾ ਸੀ। ਆਪਣਾ ਕਮੇਟੀ ਬੋਰਡ ਜੋ ਵੀ ਬਿਠਾਉਣਾ ਉਹਨਾਂ ਬਿਠਾ ਕੇ, ਜਿੱਦਾਂ delhi ਬੈਠਾ ਵਾ, ਸਰਕਾਰ ਨੇ ਫੈਸਲਾ ਲਿਆ, ਸਰਕਾਰ ਫੈਸਲਾ ਲੈ ਕੇ ਤੇ ਗਵਰਨਰ ਨੂੰ ਰਿਕਮੈਂਡ ਕਰਦੀ ਆ ਵੀ ਇਹਨੂੰ ਛੱਡ ਦਿੱਤਾ ਜਾਵੇ। ਫਿਰ ਆਖਰੀ ਸਾਈਨ ਜਿਹੜੇ ਆ ਉਮਰ ਕੈਦੀ ਦੀ ਰਿਹਾਈ ਦੇ ਗਵਰਨਰ ਦੇ ਹੁੰਦੇ ਆ, ਤੇ ਇਹ ਉਹਨਾਂ ਨੂੰ ਕਰਦੇ ਤੇ ਸਾਨੂੰ ਰਿਲੀਜ਼ ਕਰ ਦਿੰਦੇ। ਹੁਣ ਜਦੋਂ ਇੱਥੇ ਇਸ ਹਿਸਾਬ ਦੇ ਨਾਲ ਸਾਨੂੰ ਛੱਡਿਆ ਗਿਆ, ਜਿਹੜਾ ਤੁਹਾਨੂੰ ਦੱਸਿਆ ਵੀ ਰਿਕਮੈਂਡ ਕਰਕੇ ਵੀ good character, good health, hard work, ਤੇ ਫਿਰ ਰੇਲ ਦੇ ਵਿੱਚ ਜਾਂਦਿਆਂ ਜਾਂਦਿਆਂ ਉੱਥੋਂ ਤੱਕ ਜਾਂਦਿਆਂ ਜਾਂਦਿਆਂ ਸਾਡਾ ਰਿਕਾਰਡ ਥੋੜ੍ਹਾ ਖਰਾਬ ਹੋ ਜਾਂਦਾ। ਰੇਲ 'ਚ ਕਿੰਨਾ ਟਾਈਮ ਲੱਗਦਾ। ਹਾਂਜੀ, ਤੇ ਉਹਨਾਂ ਨੂੰ ਵੀ ਉਸ ਉਸੇ ਵੇਸ 'ਤੇ ਹੀ ਸਾਨੂੰ ਉਹਨਾਂ ਨੂੰ ਵੀ ਰਿਹਾ ਕਰ ਦੇਣਾ ਚਾਹੀਦਾ ਸੀ, ਪਰ ਨਹੀਂ, ਉਹ ਨੜਕਾਂ ਰਿਹਾ ਨਹੀਂ ਕੀਤਾ। ਫਿਰ ਚਲੋ ਇੱਧਰ ਧਰਨੇ ਲੱਗ ਗਏ, ਬਾਪੂ ਸੂਰਤਾ ਸਿੰਘ, ਬਾਪੂ ਭਾਈ ਗੁਰਬਖਸ਼ ਸਿੰਘ ਖਾਲਸਾ, ਇਹਨਾਂ ਸ਼ੁਰੂ ਕਰਤਾ ਲਿਸਟ, ਸਾਡਾ ਵੀ ਨਾਂ ਦਿੱਤਾ, ਤੇ ਉਹ ਫਿਰ ਇੱਧਰ ਸਾਨੂੰ punjab 'ਚ ਲੈ ਆਏ। Punjab 'ਚ ਲਿਆ ਕੇ ਦੋ ਹਜ਼ਾਰ ਸੋਲਾਂ 'ਚ, ਪੰਦਰਾਂ 'ਚ ਲਿਆਏ ਸੀ, ਦੋ ਹਜ਼ਾਰ ਸੋਲਾਂ 'ਚ ਸਾਨੂੰ ਫਿਰ ਛੁੱਟੀ ਦੇਣ ਲੱਗ ਗਏ। ਹਾਂਜੀ, ਤੇ ਉਦੋਂ ਦੇ ਕੰਟੀਨਿਊ ਛੁੱਟੀ ਆਉਂਦੇ ਆ। ਉਹ ਜਿਹੜੀ ਮੈਂ ਛੁੱਟੀ
ਕੌਮ ਦੇ ਨਾਲ ਗਿਲਾ ਹੈ ਕੋਈ?
ਨਹੀਂ, ਕੌਮ ਨਾਲ ਕਾਹਦਾ ਗਿਲਾ? ਕੌਮ ਤੇ ਕਦੀ ਵੀ ਮਤਲਬ ਸਾਨੂੰ ਪਿੱਠ ਨਹੀਂ ਵਿਖਾਈ ਤੇ ਅਸੀਂ ਗਿਲਾ ਕਿੱਦਾਂ ਕਰੀਏ? ਸਾਨੂੰ ਕਿਸੇ ਨੇ ਨਹੀਂ ਪਿੱਠ ਵਿਖਾਈ।
ਜਦੋਂ ਜਦੋਂ ਜੇਲ੍ਹ 'ਚ ਚਲੇ ਜਾਂਦੇ ਹੋ, ਮਗਰੋਂ ਪਰਿਵਾਰ ਦੇ ਨਾਲ ਕੋਈ ਜਥੇਬੰਦੀ ਜਾਂ ਕੋਈ ਹੈ ਜਿਹੜਾ ਪਰਿਵਾਰ ਦੇ ਨਾਲ ਲਗਾਤਾਰ ਟੱਚ 'ਚ ਰਹਿੰਦਾ ਹੋਵੇ, ਪਰਿਵਾਰ ਦੇ ਦੁੱਖ ਸੁੱਖ 'ਚ ਖੜਦਾ ਹੋਵੇ?
ਦੇਖੋ, ਮੈਂ ਉਸ ਪਰਿਵਾਰ ਦਾ ਮਤਲਬ ਬੇਟਾ ਵਾਂ ਜਿਹੜਾ ਪਰਿਵਾਰ ਕਦੀ ਤੀਹ ਚਾਲੀ ਕਿੱਲਿਆਂ ਦੀ ਵਾਹੀ ਕਰਦਾ ਸੀ। ਮੈਂ ਆਪਣੀ ਹੌਸ ਦੇ ਵਿੱਚ ਵੀ ਸਾਰੇ ਕੰਮ ਕੀਤੇ ਆ। ਅੱਜ ਤੇ ਮਸ਼ੀਨਾਂ ਚੱਲ ਚੱਲ ਗਈਆਂ, ਮੈਂ ਫਲ ਵਾਹੇ, ਮੈਂ ਫਲੇ ਵੀ ਵਾਹੇ ਆ, ਮੈਂ ਖੂਹ ਵੀ ਚਲਾਏ ਆ। ਹਾਂਜੀ, ਬਲਦਾਂ ਨਾਲ ਖੇਤੀ ਵੀ ਕੀਤੀ ਆ, ਪੱਠੇ ਵੱਢੇ ਵੀ ਆ, ਪੱਠੇ ਕੁਤਰੇ ਵੀ ਆ, ਪੱਠੇ ਪਾਏ ਵੀ ਆ, ਮੱਝਾਂ ਨੂੰ ਜਾਂ ਧਾਰਾਂ ਵੀ ਕੱਢੀਆਂ, ਸਾਰੇ ਕੰਮ ਘਰਾਂ 'ਚ ਕੀਤੇ ਆ। ਜਦੋਂ ਕੋਈ ਸਾਡੇ ਰਿਵਾਜ ਕੀ ਹੁੰਦਾ punjab, ਆਪਣੇ punjab 'ਚ ਸਾਰੇ ਹੀ ਰਿਵਾਜ ਹੈ ਗੁਰਸਿੱਖਾਂ ਦੇ ਪਰਿਵਾਰਾਂ, ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਵਾ, ਵੀ ਜਿਹੜੀ ਜ਼ਿਆਦਾ ਫਸਲ ਹੁੰਦੀ ਆ ਉਹ ਅਸੀਂ ਗੁਰੂ ਘਰ ਮਤਲਬ ਜਿਹੜਾ ਉਹ ਤੋੜੇ ਦੇ ਜਾਂ ਬੋਰੇ ਦੇ ਹਿਸਾਬ ਨਾਲ ਦਿੰਦੇ ਆ। ਜਿਹੜੀ ਘੱਟ ਹੁੰਦੀ ਤਿਲ ਵਗੈਰਾ, ਤੋਰੀਆ ਵਗੈਰਾ, ਇਹ ਫਸਲ ਥੋੜ੍ਹੀ ਘੱਟ ਹੁੰਦੀ ਹੈ, ਜ਼ਿਆਦਾ ਨਹੀਂ, ਉਹ ਪੀਪੇ ਦੇ ਹਿਸਾਬ ਨਾਲ ਦਿੰਦੇ ਰਹੇ, ਠੀਕ ਹੈ ਨਾ। ਅਤੇ ਸਾਡਾ ਸਰਦਾ ਸੀ, ਮੇਰੇ ਦਾਦੇ ਕੋ ਮਹਾਰਾਜ ਦੀ ਕਿਰਪਾ ਸੀ ਦਾਦੇ 'ਤੇ, ਅਤੇ ਕਮਾਈ ਕੀਤੀ ਉਹਨਾਂ ਆਪਾਂ ਨੇ, ਮਿਹਨਤ ਦੀ ਕਮਾਈ, ਅਤੇ ਬਾਪੂ ਮੇਰਾ ਨਾਲ ਹੀ, ਪਿਤਾ ਜੀ ਵੀ, ਅਤੇ ਉਹ ਸਾਰੇ ਉਹਨਾਂ ਦਾ ਸਰਦਾ ਗਿਆ। ਅਤੇ ਜਦੋਂ ਘਰੋਂ ਸਰੀ ਜਾਂਦਾ ਸੀ ਤਾਂ ਫਿਰ ਸਾਨੂੰ ਕੀ ਲੋੜ ਪਈ ਸੀ ਵੀ ਆਪਣੀ ਕਿਸੇ ਤੋਂ ਅਸੀਂ ਮੰਗਦੇ ਜਾਂ ਕਿਸੇ ਨੂੰ ਪਰੇਸ਼ਾਨ ਕਰਦੇ। ਹਾਂਜੀ, ਅਤੇ ਇਸ ਕਰਕੇ ਅਸੀਂ ਕਿਸੇ ਨੂੰ ਆਖਿਆ ਹੀ ਨਹੀਂ, ਅਤੇ ਐਵੇਂ ਕਹੀ ਜਾਈਏ ਵੀ ਸਾਡਾ ਉਹ ਫਲਾਨੇ ਨੇ ਨਹੀਂ ਕੁਝ ਕੀਤਾ, ਉਹ ਢਿੰਗੜੇ ਨੇ ਨਹੀਂ ਕੁਝ ਕੀਤਾ। ਅਸੀਂ ਆਖਿਆ ਹੀ ਕਿਸੇ ਨੂੰ ਨਹੀਂ ਜਦੋਂ, ਤੇ ਕਿਸੇ ਨੇ ਕਰਨਾ।
ਤੇ ਜਦੋਂ ਹੁਣ ਜੇਲ੍ਹ ਦੇ ਵਿੱਚ ਹੁੰਦੇ ਹੋ, ਕਦੇ ਆਪਣੇ ਆਪ 'ਤੇ ਗਿਲਾ ਹੋਇਆ ਉਸ ਸਮੇਂ ਨੂੰ ਲੈ ਕੇ, ਜਿਸ ਸਮੇਂ ਦੇ ਵਿੱਚ ਇਹ ਸਾਰਾ ਦੌਰ ਤੁਸੀਂ ਵੇਖਿਆ ਜਾਂ ਦੌਰ ਹੰਢਾਇਆ, ਕਦੇ ਗਿਲਾ ਹੁੰਦਾ, ਇਕੱਲੇ ਬੈਠੇ ਮਹਿਸੂਸ ਹੁੰਦਾ?
ਨਹੀਂ, ਵੇਖੋ, ਮੈਂ ਸ਼ੁਰੂ ਤੋਂ ਹੀ ਨਾ ਛੇਵੀਂ ਜਮਾਤ 'ਚ ਸੀ ਜਦੋਂ ਤੋਂ ਮੈਂ ਅਖੰਡ ਪਾਠ ਸਾਹਿਬ ਕਰਦਾ, ਗੁਰਬਾਣੀ ਪੜ੍ਹਨ ਲੱਗਿਆ ਸੀ।
ਹੂੰ ਹੂੰ
ਪਹਿਲਾਂ ਗੁਰਦੁਆਰੇ ਦੇ ਬਾਬੇ ਤੋਂ ਥੋੜ੍ਹਾ ਥੋੜ੍ਹਾ ਪੜ੍ਹਨਾ, ਫਿਰ ਹੌਲੀ ਹੌਲੀ ਅਭਿਆਸ ਹੋ ਗਿਆ, ਜਿੰਨਾ ਪੜ੍ਹਦੇ ਗਏ ਅਤੇ ਫਿਰ ਮਹਾਰਾਜ ਦੇ ਨੇੜੇ ਹੁੰਦੇ ਗਏ, ਜਾਪ ਕਰਦਿਆਂ ਕਰਦਿਆਂ, ਵਾਹਿਗੁਰੂ ਦਾ ਸਿਮਰਨ ਕਰਦਿਆਂ ਕਰਦਿਆਂ ਨੇੜੇ ਹੁੰਦੇ ਗਏ।
ਹੂੰ
ਅਤੇ ਮਹਾਰਾਜ ਨੇ ਗਿਆਨ ਇਹ ਬਖਸ਼ਿਆ ਵੀ ਅਸੀਂ ਸੋਚ ਸਕਦੇ ਕੁਝ ਵੀ ਕਰ ਨਹੀਂ ਸਕਦੇ, ਕਰਨਾ ਉਹਨੇ ਉੱਪਰ ਵਾਲੇ ਨੇ। ਸੋ ਗਿਲਾ ਕਰਨਾ ਕਰਨਾ ਉੱਪਰ ਵਾਲੇ ਨੇ ਪੈਦਾ ਕੀਤਾ, ਉਹਨੇ ਸਭ ਕੁਝ ਦਿੱਤਾ, ਚੰਗਾ ਭਲਾ ਸਰੀਰ ਦਿੱਤਾ ਵਾ।
ਹੂੰ
ਜੈ ਬਸਾਲੇ ਤੇ ਬੈਸਾ ਸੁਆਮੀ, ਜੈ ਭੇਜੇ ਤੈ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਬਕੁੰਠ ਥਾਵਾਂ।
ਹੂੰ ਹੂੰ ਪਰ ਨਹੀਂ, ਇਹ ਗਿਲਾ ਨਹੀਂ ਹੁੰਦਾ ਕਿ ਬੱਤੀ ਸਾਲ, ਤੇਤੀ ਸਾਲ ਜ਼ਿੰਦਗੀ ਦੇ ਜੇਲ੍ਹ 'ਚ ਨਿਕਲ ਗਏ?
ਇਹ ਉਹ ਗਿਲਾ ਸਰਕਾਰਾਂ ਨਾਲ ਇਹ ਗਿਲਾ ਤੇ ਹੁੰਦਾ ਵੀ ਇਹ ਸਾਡੇ ਨਾਲ ਅਨਿਆਂ ਹੋ ਰਿਹਾ ਸਿੱਖ ਕਰਕੇ।
ਹੂੰ
ਜਦੋਂ ਦੂਜੇ ਕੈਦੀ ਚੌਦਾਂ ਸਾਲਾਂ 'ਚ, ਪੰਦਰਾਂ ਸਾਲਾਂ 'ਚ ਰਿਲੀਜ਼ ਹੁੰਦੇ ਆ, ਹੈਂ, ਜਿਨ੍ਹਾਂ ਇੰਦਰਾ ਗਾਂਧੀ ਮਰਨ ਤੋਂ ਬਾਅਦ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਉਹਨਾਂ ਨੂੰ ਸਾੜਿਆ, ਉਹ ਲੋਕ ਪੰਦਰਾਂ ਪੰਦਰਾਂ ਸਾਲਾਂ 'ਚ ਰਿਲੀਜ਼ ਹੋ ਗਏ।
ਹੂੰ ਹੂੰ ਹੂੰ
ਅਤੇ ਮੈਨੂੰ ਉਸੇ ਦਿਨ ਉਹ ਇੱਕ ਜਿਹੜਾ ਉਹ ਮੁਲਜ਼ਮ ਆ ਉਹ ਕੇਸ ਵਾਲਾ, ਉਹ ਪੰਦਰਾਂ ਸਾਲਾਂ 'ਚ ਰਿਲੀਜ਼ ਹੋਣ ਟਾਈਮ ਮੇਰੇ ਵੀਹ ਸਾਲ ਹੋਣ ਡੇ, ਮੈਨੂੰ ਵੀਹ ਸਾਲਾਂ ਬਾਅਦ ਰਿਲੀਜ਼ ਕਰਨ ਡੇ ਉਸੇ ਦਿਨ।
ਹੂੰ ਹੂੰ ਹੂੰ
ਅਤੇ ਇਹ ਤਾਂ ਗਿਲਾ ਹੁੰਦਾ ਹੀ ਨਾ ਵੀ ਤੇਰੇ ਨਾਲ ਵਿਤਕਰਾ ਕਿਉਂ ਹੋ ਰਿਹਾ, ਵੀ ਤੂੰ ਸਿੱਖ ਆ ਇਹ ਕਰਕੇ।
ਜਿਨ੍ਹਾਂ ਨੇ ਰਾਜੀਵ ਗਾਂਧੀ ਮਾਰਿਆ, ਉਹਨਾਂ ਨੂੰ ਵੀ ਛੱਡ ਦਿੱਤਾ ਗਿਆ, ਬਰੀ ਕਰ ਦਿੱਤੇ ਗਏ।
ਹਾਂਜੀ,
ਬਿਲਕਿਸ ਬਾਨੂ ਬੀਬੀ ਸੀ ਉਹਦੇ, ਜਿਨ੍ਹਾਂ ਨੇ ਉਹਨਾਂ ਨਾਲ ਬਲਾਤਕਾਰ ਤੱਕ ਕੀਤੇ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਅਤੇ ਰਾਮ ਰਹੀਮ ਵਰਗਿਆਂ ਨੂੰ, ਜਿਹੜੇ ਬਲਾਤਕਾਰ ਦੇ ਦੋਸ਼ੀ ਨੇ, ਉਹਨਾਂ ਨੂੰ ਪਰੋਲਾਂ ਮਿਲਦੀਆਂ ਨੇ ਸਾਲ 'ਚ ਸੱਤ ਸੱਤ ਵਾਰ। ਜਦੋਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਹੋ, ਦੁੱਖ ਹੁੰਦਾ?
ਦੁੱਖ ਤੇ ਆਉਂਦਾ ਹੀ ਆ ਵੀ ਇੱਕ ਬੰਨੇ ਤੇ ਸਰਕਾਰਾਂ ਕਹਿੰਦੀਆਂ ਵੀ ਇਹ ਸਿੱਖ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਤੋਂ ਭੱਜਦੇ ਆ, ਸਿੱਖ ਬਗਾਵਤ ਕਰਦੇ ਆ, ਹਾਂਜੀ, ਅਤੇ ਦੂਜੇ ਬੰਨੇ ਤੁਸੀਂ ਤਾਂ ਆਪ ਹੀ ਫਿਰ ਸਾਨੂੰ ਦੂਰ ਕਰੀ ਜਾਂਦੇ ਹੋ।
ਹੂੰ ਹੂੰ
ਜੇ ਸਾਨੂੰ ਆਪਣਾ ਸਮਝਦੇ ਹੋ, ਹਾਂਜੀ, ਅਤੇ ਫਿਰ ਸਾਡੇ ਨਾਲ ਵਿਤਕਰਾ ਨਾ ਨਾ ਕਰੋ।
ਹੂੰ
ਜਦੋਂ ਪ੍ਰਧਾਨ ਮੰਤਰੀ, ਉਹਦੀ ਮਾਤਾ ਮਾਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੀ, ਜਦੋਂ ਉਹ ਕੇਸ ਵਾਲਿਆਂ ਨੂੰ ਛੱਡ ਸਕਦੀ ਹੈ ਸਰਕਾਰ, ਅਤੇ ਸਾਨੂੰ ਤਾਂ ਮੇਰੇ ਕੇਸ 'ਤੇ ਕੋਈ ਵੀ ਨਹੀਂ, ਪਾਰਟੀ ਕੋਈ ਨਹੀਂ, ਸਰਕਾਰੀ ਪਾਰਟੀ ਆ, ਹਾਂਜੀ, ਅਤੇ ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਨਾ ਖੁਦ ਵੀ ਸਾਡੇ 'ਚ ਬੇਗਾਨਤਾ, ਬੇਗਾਨੇਪਨ ਦਾ ਜਿਹੜਾ ਦਿਮਾਗ ਦੇ ਵਿੱਚ ਉਹ ਚੀਜ਼ ਨਾ ਵਸੇ ਵੀ ਸਾਨੂੰ ਸਰਕਾਰ ਬੇਗਾਨਾ ਸਮਝਦੀ ਹੈ।
ਹੂੰ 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 ਹੂੰ
ਇਹ ਸਾਡੇ ਦਿਮਾਗ 'ਚੋਂ ਕੱਢਣ ਇਹ ਗੱਲਾਂ ਰਿਹਾਈਆਂ ਕਰਕੇ।
ਹੂੰ
ਹਾਂਜੀ,
ਜਿਸ ਤਰ੍ਹਾਂ ਦੇ ਨਾਲ ਹੁਣ ਤੱਕ ਤਾਂ ਜੇਲ੍ਹ ਦਾ ਸਫ਼ਰ ਰਿਹਾ, ਸਾਰਾ ਕੁਝ ਰਿਹਾ, ਤੁਹਾਡਾ ਇਹ ਪਿੰਡ ਇਹਨਾਂ ਦਿਨਾਂ ਦੇ ਵਿੱਚ ਚਰਚਾ ਦੇ ਬਹੁਤ ਚਰਚਾ 'ਚ ਬਹੁਤ ਰਿਹਾ ਪਿਛਲੇ ਦਿਨਾਂ ਦੇ ਵਿੱਚ। ਤੁਹਾਡੇ ਇਸ ਜੱਲੂਪੁਰ ਖੇੜੇ ਪਿੰਡ ਦਾ ਇੱਕ ਨੌਜਵਾਨ ਅੰਮ੍ਰਿਤਪਾਲ ਸਿੰਘ, ਜਦੋਂ ਤੁਸੀਂ ਜੇਲ੍ਹ 'ਚੋਂ ਤਕਰੀਬਨ ਮਤਲਬ ਛੇ ਸੱਤ ਮਹੀਨੇ ਦੇ ਕਰੀਬ ਦਾ ਸਮਾਂ ਉਹਨਾਂ ਨੂੰ ਦੁਬਈ ਤੋਂ ਰਿਹਾਇਆਂ ਨੂੰ ਹੋ ਗਿਆ, ਕਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਉਹਨਾਂ ਨੇ ਆ ਕੇ?
ਨਹੀਂ, ਸਾਡੇ ਪਰਿਵਾਰ ਨਾਲ ਨਹੀਂ ਕਦੀ ਮੁਲਾਕਾਤ।
ਜਦੋਂ ਤੋਂ ਤੁਸੀਂ ਆਏ ਹੋ ਜੇਲ੍ਹ ਚੋਂ ਬਾਹਰ, ਕਦੇ ਆਏ ਹੋਣ ਤੁਹਾਡੇ ਨਾਲ ਮੁਲਾਕਾਤ ਕਰਨ?
ਹੁਣ ਨਹੀਂ, ਹੁਣ ਨਹੀਂ, ਸਾਡੇ ਨਾਲ ਨਹੀਂ ਆਏ।
ਲਗਾਤਾਰ ਜਿਸ ਤਰ੍ਹਾਂ ਦਾ ਸੰਘਰਸ਼ ਹੈ, ਜੇ ਕੌਮੀ ਇਨਸਾਫ ਮੋਰਚੇ ਵਾਲੇ ਮੁਲਾਕਾਤ ਕਰਨ ਦੇ ਲਈ ਤੁਹਾਡੇ ਨਾਲ ਆਉਂਦੇ ਨੇ, ਕਿਹੜੀ ਤਰ੍ਹਾਂ ਦੀ ਵਿਚਾਰ ਚਰਚਾ ਜਿਹੜੀ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਦੇ ਨਾਲ ਕਰੋਗੇ?
ਹਾਂਜੀ, ਅਸੀਂ ਤੇ ਇਹ ਕਹਿੰਦਾ ਵੀ ਇੱਕ ਤੇ ਮਤਲਬ ਕਿਸੇ ਨੂੰ ਮੌਕਾ ਨਾ ਦਈਏ ਵੀ ਉਹ ਇਹ ਰੌਲੀ ਪਾਉਣ ਵੀ ਆਤੰਕਵਾਦੀ ਨੂੰ ਛੱਡ ਰਹੇ ਜੀ, ਇਹ ਮੌਤ ਦੇ ਸੌਦਾਗਰ ਹੈ ਜੀ। ਅਸੀਂ ਕਹੇ ਵੀ ਸਾਰੇ ਇਹ ਅਸੀਂ ਨਹੀਂ ਇਕੱਲੇ, ਹੋਰ ਵੀ ਬਹੁਤ ਕੈਦੀ ਐਸੇ ਹੈਗੇ ਆ ਜਿਨ੍ਹਾਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਕੱਟੇ ਆ
ਹੂੰ
ਤੇ ਉਹਨਾਂ ਦੇ ਹੱਕ ਬਣਦਾ ਰਿਹਾਈਆਂ ਦਾ। ਮਾਨਵ ਅਧਿਕਾਰ ਨੂੰ ਮੁੱਖ ਰੱਖਦੇ ਹਾਂ ਅਸੀਂ ਕਹਿੰਦੇ ਵੀ ਸਾਰਿਆਂ ਦੀਆਂ ਰਿਹਾਈਆਂ ਕੀਤੀਆਂ ਜਾਣ ਜਿਹੜਾ ਚੌਦਾਂ ਸਾਲ ਤੇ ਵੀਹ ਸਾਲ ਪੂਰੇ ਕਰ ਚੁੱਕਾ। ਦੋ ਹੀ ਕੈਟਾਗਰੀਆਂ।
ਹੂੰ
ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਨੋਰਮਲ ਜਿਹੜਾ ਕੇਸ ਹੈ, ਮਰਡਰ ਕੇਸ ਹੈ, ਉਹਦੇ ਵਿੱਚ ਚੌਦਾਂ ਸਾਲ ਕਟਾਉਣੇ ਆ ਤੇ ਜਿਹੜਾ ਇੱਦਾਂ ਸਾਡਾ ਟਾਡਾ ਜਿੱਦਾਂ ਲਾਇਆ, ਇਹੋ ਜਿਹਾ ਖਤਰਨਾਕ ਕੇਸ ਆ ਕੋਈ, ਉਹ 'ਚ ਵੀਹ ਸਾਲ ਕਟਾਉਣੇ ਆ।
ਹੂੰ
ਤੇ ਜਿੰਨਾ ਉਹ ਦੋਵੇਂ ਕੈਟਾ ਸ਼ਰਤਾਂ ਪੂਰੀਆਂ ਕੀਤੀਆਂ, ਉਹਨਾਂ ਸਾਰਿਆਂ ਨੂੰ ਰਿਹਾ ਕਰ ਦੇਣ।
ਹੂੰ
ਹਾਂਜੀ,
ਬਹੁਤ ਬਹੁਤ ਧੰਨਵਾਦ ਖਹਿੜਾ ਸਾਹਿਬ ਗੱਲਬਾਤ ਕਰਨ ਦੇ ਲਈ, ਤੇ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਤੁਸੀਂ ਪੱਕੀ ਰਿਹਾਈ ਦੇ ਉੱਤੇ ਬਾਹਰ ਆਓਗੇ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਜੀ ਆਇਆਂ ਨੂੰ। ਹਾਂਜੀ।
ਸੋ ਇਹ ਗੁਰਦੀਪ ਸਿੰਘ ਖਹਿੜਾ ਸੀ ਜਿਨ੍ਹਾਂ ਨੇ ਲਗਾਤਾਰ ਬੱਤੀ ਸਾਲਾਂ ਦੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਾਰ ਦਿੱਤੀ ਹੈ ਤੇ ਤੇਤੀਵਾਂ ਸਾਲ ਚੱਲੀ ਜਾਂਦਾ। ਇਸੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਪਿਛਲੀ ਸੱਤ ਤਰੀਕ ਤੋਂ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਮੋਰਚਾ ਹੈ ਤੇ ਇਹਨਾਂ ਦੀ ਰਿਹਾਈ ਦੀ ਮੰਗ ਜਿਹੜੀ ਉਹ ਲਗਾਤਾਰ ਹੋ ਰਹੀ ਹੈ। ਕੈਮਰਾਮੈਨ ਹਰੀਸ਼ ਦੇ ਨਾਲ ਮੈਂ ਗਗਨਦੀਪ ਸਿੰਘ, ਜੱਲੂਪੁਰ ਖੇੜਾ।